ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਹੈ ਸੁਭਾਉ, ਜਨ ਕੇ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ। ਆਇਆ ਤਾ ਕਾ ਸਫਲ ਹੈ, ਪਰਉਪਕਾਰੀ ਹੋਏ, ਦੂਖ ਸਹੈ ਸਿਰ ਆਪਣੇ ਸੁਖਦਾਈ ਸਭ ਕੋਏ। ਵੱਡੀਆਂ ਘਾਲਣਾਂ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿ ਕੇ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਕਮਾਈਆਂ ਔਰ ਉਹਨਾਂ ਦੀ ਸੇਵਾ ਵਿੱਚ ਧੰਨ ਬਾਬਾ ਬਾਬਾ ਨਰਾਇਣ ਸਿੰਘ ਮਹਾਰਾਜ ਨੇ ਵੱਡੀਆਂ ਸੇਵਾਵਾਂ ਕਰਕੇ ਅੱਜ ਜਿਹੜਾ ਨਜ਼ਾਰਾ ਆਪਣੀਆਂ ਅੱਖਾਂ ਨਾਲ ਆਪਾਂ ਵੇਖ ਰਹੇ ਹਾਂ, ਇਹ ਸੰਗਤ ਜੀ ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਇਹਨੂੰ ਸੋਭ ਗੱਲਾਂ ਵਿੱਚ, ਬਚਨਾਂ ਵਿੱਚ ਵਰਣਨ ਨਹੀਂ ਕੀਤਾ ਜਾ ਸਕਦਾ। ਜੋ ਸੰਪਟ ਅਖੰਡ ਪਾਠ ਸਾਹਿਬ ਔਰ ਗੁਰੂ ਘਰ ਦੇ ਸਾਰੇ ਹੀ ਪਾਠੀ ਸਿੰਘਾਂ ਨੇ ਨਿਸ਼ਕਾਮ ਸੇਵਾ ਕਰਕੇ ਅਰਦਾਸ ਕੀ ਹੋਈ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਨਾਨਕਸਰ ਭਗਤੀ ਦਾ ਘਰ ਹੈ। ਕਬੀਰ ਕਲਯੁਗ ਆ ਗਿਆ, ਝੜ ਝੜ ਪੈਣ ਅੰਗਿਆਰ। ਜੇ ਸੰਤ ਨਾ ਹੁੰਦੇ ਜਗਤ ਵਿੱਚ ਫਿਰ ਕੀ ਹੋਣਾ ਸੀ? ਜਲ ਮਰਦਾ ਸੰਸਾਰ। ਅੱਜ ਸਾਰੇ ਸੰਸਾਰ ਵਿੱਚ ਜਗ੍ਹਾ ਜਗ੍ਹਾ ਤੇ ਲੜਾਈਆਂ ਝਗੜੇ ਕਲਯੁਗ ਵਰਤ ਰਿਹਾ ਹੈ, ਪਰ ਬਾਬਾ ਜੀ ਦੇ ਘਰ ਵਿੱਚ ਕਿੱਡੀ ਵੱਡੀ ਕਿਰਪਾ ਹੈ। ਨਾਨਕ ਕੇ ਘਰ ਕੇਵਲ ਨਾਮ, ਇੱਥੇ ਨਾਮ ਦੀ ਮਹਿਮਾ, ਕਿਉਂਕਿ ਧੰਨ ਬਾਬਾ ਨੰਦ ਸਿੰਘ ਮਹਾਰਾਜ, ਧੰਨ ਬਾਬਾ ਈਸ਼ਰ ਸਿੰਘ ਮਹਾਰਾਜ, ਜਿਨ੍ਹਾਂ ਨੇ ਮਹਾਨ ਬੰਦਗੀ ਕਰਕੇ ਗੁਰੂ ਨਾਨਕ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਦਾ ਜੋ ਪ੍ਰਚਾਰ ਪ੍ਰਸਾਰ ਕੀਤਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਨ੍ਹਾਂ ਨੇ ਅੰਮ੍ਰਿਤ ਦੀ ਖੰਡੇ ਬਾਟੇ ਦੀ ਦਾਤ ਦੇ ਕੇ ਸਾਨੂੰ ਗੁਰੂ ਵਾਲੇ ਬਣਾਇਆ, ਉਸ ਮਿਸ਼ਨ ਦਾ ਜੋ ਪ੍ਰਚਾਰ ਪ੍ਰਸਾਰ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਆਪਣੇ ਸਮੇਂ ਵਿੱਚ ਕੀਤਾ, ਦੁਨੀਆ ਦਾ ਇੱਕ ਰਿਕਾਰਡ ਹੈ ਕਿ ਇੰਨਾ ਵੱਡਾ ਅੰਮ੍ਰਿਤ ਸੰਚਾਰ ਦਾ ਪ੍ਰਚਾਰ ਪ੍ਰਸਾਰ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਕੀਤਾ। ਅੱਜ ਉਹਨਾਂ ਦੀ ਜੈ ਜੈਕਾਰ ਹੋ ਰਹੀ ਹੈ, ਸਾਰੀ ਦੁਨੀਆ ਵਿੱਚ, ਸਾਰੇ ਸੰਸਾਰ ਵਿੱਚ ਡੰਕਾ ਵੱਜ ਰਿਹਾ ਹੈ। ਜਿਵੇਂ ਕਹਿੰਦੇ ਨੇ, ਜਿਸ ਨੀਚ ਕੋ ਕੋਇ ਨਾ ਜਾਣੈ, ਨਾਮ ਜਪਤ ਚੌ ਕੁੰਟ ਮਾਨੈ। ਚਾਰੇ ਕੁੰਟਾਂ ਵਿੱਚ ਜੈ ਜੈਕਾਰ ਨਾਨਕਸਰ ਦੀ ਇਸ ਭਗਤੀ ਦੇ ਘਰ ਦੀ ਹੋ ਰਹੀ ਹੈ। ਜਿੱਥੇ ਵੀ ਜਿਵੇਂ ਵੀ ਸਮੇਂ ਨੇ ਕੋਈ ਸਮਾਂ ਬਣਿਆ, ਉਸ ਸਮੇਂ ਨੂੰ ਇਸ ਘਰ ਨੇ ਚੜ੍ਹਦੀ ਕਲਾ ਨਾਲ, ਜੇ ਕਿਤੇ ਸ਼ਹਾਦਤਾਂ ਦੀ ਲੋੜ ਪਈ ਤੇ ਐਸੀਆਂ ਛਾਤੀਆਂ ਤਾਣ ਕੇ ਸ਼ਹਾਦਤਾਂ ਪਾਈਆਂ, ਜਿਵੇਂ ਧੰਨ ਬਾਬਾ ਈਸ਼ਰ ਸਿੰਘ ਦੇ ਪਿਆਰੇ ਧੰਨ ਧੰਨ ਬਾਬਾ ਜੰਗ ਸਿੰਘ ਮਹਾਰਾਜ, ਅੱਜ ਦਿੱਲੀ ਵਿੱਚ ਉਹਨਾਂ ਦੇ ਨਾਂ ਤੇ ਪਿਆਓ ਜਲ ਦੀ ਛਬੀਲ ਚੱਲ ਰਹੀ ਹੈ ਰਕਾਬਗੰਜ ਸਾਹਿਬ। ਸੋ ਐਸੇ ਮਰ ਜੀਵੜੇ ਪੈਦਾ ਕੀਤੇ ਧੰਨ ਬਾਬਾ ਨਰੈਣ ਸਿੰਘ ਮਹਾਰਾਜ, ਜਿਨ੍ਹਾਂ ਨੇ ਜਿੱਡੀ ਮਹਾਨ ਸਤਿਗੁਰੂ ਦੇ ਘਰ ਦੀ ਵੱਡੀ ਸ਼ਕਤੀ ਦੇ ਪ੍ਰਤੀਕ ਸਨ ਬਾਬਾ ਈਸ਼ਰ ਸਿੰਘ ਮਹਾਰਾਜ, ਓਡਾ ਹੀ ਵੱਡਾ ਇਹ ਸਥਾਨ ਤਿਆਰ, 13 ਮੰਜ਼ਲਾ ਠਾਠ। ਜਦੋਂ ਸੰਗਤਾਂ ਦਰਸ਼ਨ ਕਰਦੀਆਂ ਨੇ ਤੇ ਨਿਹਾਲ ਹੋ ਜਾਂਦੀਆਂ ਨੇ। ਇਹ ਵੀ ਦੁਨੀਆ ਵਿੱਚ ਇੱਕ ਅਲੱਗ ਅਜੂਬਾ ਹੈ। ਭਾਵੇਂ ਬਹੁਤ ਵੱਡੇ ਵੱਡੇ ਸਥਾਨ ਨੇ, ਪਰ ਇਹ ਬਾਬਾ ਜੀ ਦਾ ਭਗਤੀ ਦਾ ਘਰ ਹੈ। ਸਾਡੇ ਬੜੇ ਪਿਆਰੇ ਆਦਰਨੀय ਧੰਨ ਧੰਨ ਬਾਬਾ ਬਾਬਾ ਕਾਲਾ ਸਿੰਘ ਜੀ ਮਹਾਰਾਜ, ਜੋ ਸਭ ਨੂੰ ਆਦਰ, ਪਿਆਰ, ਮਾਨ, ਸਨਮਾਨ ਦਿੰਦੇ ਹਨ ਔਰ ਦਿਨ ਰਾਤ ਸੇਵਾ, ਜਿਨ੍ਹਾਂ ਨੂੰ ਅਸੀਂ ਆਪਣੀਆਂ ਅੱਖਾਂ ਨਾਲ ਵੇਖਦੇ ਰਹੇ, ਬਾਬਾ ਜੀ ਦੀ ਸੇਵਾ ਵਿੱਚ ਇੰਨੇ ਤਤਪਰ ਰਹਿਣਾ। ਤੇ ਜਿਵੇਂ ਹੁਣ ਉਹਨਾਂ ਨੇ ਬਚਨ ਕੀਤਾ, ਹੁਣ ਵੀ ਘੱਟ ਨਹੀਂ ਸੰਗਤ ਜੀ। ਦਿਨ ਰਾਤ ਦੇਸ਼ਾਂ ਵਿੱਚ, ਵਿਦੇਸ਼ਾਂ ਵਿੱਚ ਕਿਹਦਾ ਕੰਮ ਕਰ ਰਹੇ ਨੇ? ਸੋਈ ਸੰਤ ਜੋ ਭਾਵੈ RAM, ਸੰਤ ਗੋਬਿੰਦ ਕਾ ਏਕੋ ਕਾਮ। ਉਹੀ ਕੰਮ ਕਰ ਰਹੇ ਨੇ ਜਿਹੜੇ ਵੱਡੇ ਸਾਡੇ ਮਹਾਂਪੁਰਖਾਂ ਨੇ ਕੀਤੇ। ਅੰਮ੍ਰਿਤ ਦੀਆਂ ਲਹਿਰਾਂ ਸਿਮਰਨ ਦੀ ਔਰ ਆਪਣੇ ਕਮਾਏ ਬਚਨਾਂ ਦੀ, ਆਪਣੀ ਕਮਾਈ ਵਿੱਚੋਂ ਸਾਨੂੰ ਐਸਾ ਪ੍ਰਸ਼ਾਦ ਮਿਲਦਾ ਹੈ, ਹਰ ਹਿਰਦਾ ਨਮ ਹੁੰਦਾ ਹੈ, ਹਰ ਹਿਰਦਾ ਗੁਰੂ ਨਾਲ ਜੁੜਨ ਦਾ ਯਤਨ ਕਰਦਾ ਹੈ, ਜੁੜਦਾ ਹੈ। ਸੰਗਤਾਂ ਨੂੰ ਕਿਹਦੇ ਨਾਲ ਜੋੜ ਰਹੇ ਨੇ? ਗੁਰੂ ਗ੍ਰੰਥ ਸਾਹਿਬ ਨਾਲ। ਪ੍ਰਚਾਰ ਕਿਹਦਾ ਕਰ ਰਹੇ ਨੇ? ਕਲਗੀਆਂ ਵਾਲੇ ਪਾਤਸ਼ਾਹ ਦਾ। ਸੋ ਐਸੇ ਮਹਾਂਪੁਰਸ਼ਾਂ ਨੂੰ ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ, ਸਾਡੀਆਂ ਦੁਆਵਾਂ ਅਰਦਾਸਾਂ ਹਨ। ਔਰ ਬਾਬਾ ਜੀ ਨੇ ਜੋ ਇੱਕ ਨਜ਼ਾਰਾ ਹੈ ਸੰਗਤ ਜੀ, ਜਦੋਂ ਪਾਠੀ ਸਿੰਘ ਬਾਹਰ ਆਉਂਦੇ ਨੇ, ਇੱਕ ਐਸਾ ਮਾਹੌਲ, ਇੱਕ ਐਸੀ ਵਾਈਬ੍ਰੇਸ਼ਨ ਪ੍ਰਾਪਤ ਹੁੰਦੀ ਹੈ, ਮਨ ਜਿਹੜਾ ਤ੍ਰਿਪਤ ਹੋ ਜਾਂਦਾ ਹੈ। ਦਰਸ਼ਨ ਸਾਧ ਕੈ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਭਾਗਾਂ ਵਾਲੀਆਂ ਸੰਗਤਾਂ ਨੇ, ਮੈਂ ਵੇਖ ਰਿਹਾ 3 ਦਿਨ ਤੋਂ ਬਹੁਤ ਸ਼ਰਧਾ ਨਾਲ ਆ ਬਾਹਰ ਦੂਰ ਤੱਕ ਜਾ ਕੇ ਵੇਖਿਆ, ਜਿੱਧਰ ਨੂੰ ਜਾਂਦੇ ਆ ਸੰਗਤਾਂ ਹੱਥ ਜੋੜ ਕੇ ਖੜੀਆਂ ਨੇ। ਇੰਨਾ ਪਿਆਰ, ਇੰਨਾ ਆਦਰ ਇੰਨੀ ਸੇਵਾ ਭਾਵ ਸੰਗਤ ਜੀ, ਇਹ ਮਹਾਂਪੁਰਸ਼ਾਂ ਦੀ ਦੇਣ ਹੈ, ਇਹ ਮਹਾਂਪੁਰਸ਼ਾਂ ਦੀ ਕਮਾਈ ਹੈ। ਸੋ ਨਾਨਕਸਰ ਭਗਤੀ ਦੇ ਘਰ ਵਿੱਚ ਬੈਠੇ ਆ, ਮੇਰੇ ਨਾਲ ਬਾਬਾ ਅਰਵਿੰਦਰ ਸਿੰਘ ਜੀ ਬੈਠੇ ਨੇ, ਬਾਬਾ ਜੀ ਬਾਬਾ ਗੇਜਾ ਸਿੰਘ ਜੀ ਦੇ ਜੋ ਗੱਦੀ ਨਸ਼ੀਨ ਨੇ, ਪਿਆਰ ਵਾਲੇ ਮਹਾਂਪੁਰਸ਼ ਉਹ ਬੈਠੇ ਨੇ। ਸਾਰੇ ਮਹਾਂਪੁਰਸ਼ ਬਾਬਾ ਜੀ ਨੂੰ ਪਿਆਰ ਕਰਦੇ ਨੇ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਬਾਬਾ ਜੀ ਨੂੰ ਇਸ ਪਵਿੱਤਰ ਸਮਾਗਮ ਦੀਆਂ ਕਰੋੜਾਂ ਕਰੋੜਾਂ ਲੱਖਾਂ ਲੱਖਾਂ ਵਧਾਈਆਂ ਦਿੰਦਾ ਹਾਂ, ਕਿਉਂਕਿ ਇਹ ਕਾਰਜ ਕੋਈ ਸੌਖੇ ਨਹੀਂ ਹੁੰਦੇ। ਸਾਰੇ ਸੇਵਾਦਾਰ ਦਿਨ ਰਾਤ ਇੱਕ ਕੀਤੀ ਹੋਈ ਹੈ। ਆ ਵਿਛਾਈਆਂ ਵੇਖੋ, ਕਿੰਨਾ ਮਨ ਲੱਗਦਾ ਹੈ, ਸੀਨੇ ਵਿੱਚ ਠੰਡ ਪੈਂਦੀ ਹੈ ਜਦੋਂ ਗੁਰੂ ਕੇ ਦਰਸ਼ਨ ਕਰਦੇ ਆ। ਸੋ ਇਹ ਸਾਰੀਆਂ ਸੁਮੱਤਾਂ ਧੰਨ ਬਾਬਾ ਨੰਦ ਸਿੰਘ, ਬਾਬਾ ਈਸ਼ਰ ਸਿੰਘ ਮਹਾਰਾਜ, ਧੰਨ ਧੰਨ ਬਾਬਾ ਨਰੈਣ ਸਿੰਘ ਤੇ ਧੰਨ ਧੰਨ ਬਾਬਾ ਘਾਲਾ ਸਿੰਘ ਜੀ ਨੂੰ ਵਧਾਈਆਂ ਇਹ ਸਿਰੇ ਜਾਂਦਾ ਹੈ। ਬਹੁਤ ਬਹੁਤ ਵਧਾਈਆਂ। ਸਾਡੇ ਗੁਰਚਰਨ ਸਿੰਘ ਜੀ ਦਿੱਲੀ ਵਾਲੇ ਮਹਾਂਪੁਰਸ਼ ਬਾਬਾ ਜੀ ਦੇ ਗੁਰ ਭਾਈ ਹਨ, ਪੁਰਾਣੇ ਸਾਥੀ ਹਨ, ਉਹ ਵੀ ਸਾਰਾ ਸਾਥ ਬਾਬਾ ਮਿਹਰ ਸਿੰਘ ਜੀ ਨੇ ਪੁਰਾਣੇ ਬਜ਼ੁਰਗਾਂ ਚੋਂ, ਇਸੇ ਤਰ੍ਹਾਂ ਬਾਬਾ ਕਰਨੈਲ ਸਿੰਘ ਸੀ, ਔਰ ਸਾਰਿਆਂ ਦੇ ਕਿਹਦੇ ਕਿਹਦੇ ਨਾਂ ਲਈਏ, ਸਾਰੀਆਂ ਇਹ ਨਾਮ ਦੀਆਂ ਬੰਦਗੀ ਦੀਆਂ ਰਸੀਆਂ ਹੋਈਆਂ, ਸੇਵਾ ਦੀਆਂ ਰਸੀਆਂ ਹੋਈਆਂ ਰੂਹਾਂ ਨੇ। ਸਾਰਿਆਂ ਨੂੰ ਕੋਟ ਕੋਟ ਪ੍ਰਣਾਮ ਕਰਦਾ ਹੋਇਆ, ਲੱਖ ਲੱਖ ਕਰੋੜ ਕਰੋੜ ਵਧਾਈ ਦਿੰਦਾ ਹੋਇਆ ਫਤਿਹ ਅਰਜ।